ਧੰਨਵਾਦ ਸਾਰਿਆਂ ਦਾ, ਤੁਸੀਂ ਮੇਰੀ ਇਸ ਛੋਟੀ ਜਿਹੀ ਬੇਨਤੀ ਦੇ ਉੱਤੇ ਏਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ। ਅੱਜ ਜੋ ਇਨਸੀਡੈਂਟ ਵਾਪਰਿਆ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਦਫ਼ਤਰ ਦੇ ਅੰਦਰ, ਉਹ ਸਾਰੇ ਪੰਜਾਬ ਦੇ, ਸਾਰੇ ਦੇਸ਼ ਦੇ ਲੋਕਾਂ ਨੇ ਦੇਖਿਆ ਵੀ ਕਿਸ ਤਰੀਕੇ ਨਾਲ ਕਿ ਅਖੌਤੀ ਸਮਾਜ ਸੇਵੀ ਬਣਿਆ ਹੋਇਆ ਮਨਦੀਪ ਸਿੰਘ ਮੰਨਾ ਜਦੋਂ ਆਪਣਾ ਵਿਰੋਧ ਵੇਖਦਾ ਤੇ ਕਿਤਨਾ ਬੌਖਲਾ ਜਾਂਦਾ ਆ। ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ BRTS ਜਿਹੜੀ ਸਾਡੇ ਸ਼ਹਿਰ ਦੇ ਵਿੱਚ ਬੰਦ ਪਈ ਹੈ ਕਾਫੀ ਲੰਬੇ ਸਮੇਂ ਤੋਂ, ਸਾਨੂੰ ਇਸ ਗੱਲ ਦਾ ਦੁੱਖ ਆ ਤੇ ਸਾਡੇ ਹੀ ਭੈਣ ਭਰਾ ਜਿਹੜੇ ਬੇਰੋਜ਼ਗਾਰ ਹੋ ਗਏ ਨੇ ਉਹਨੂੰ ਬੰਦ ਹੋਣ ਦੇ ਕਰਕੇ, ਉਹਨਾਂ ਨੂੰ ਰੋਜ਼ਗਾਰ ਮਿਲਣਾ ਚਾਹੀਦਾ ਤੇ BRTS ਦੁਬਾਰਾ ਚਾਲੂ ਕਰਕੇ ਸਾਡੇ ਸ਼ਹਿਰ ਨੂੰ ਇਸ ਚੀਜ਼ ਦਾ ਸੁੱਖ ਮਿਲਣਾ ਚਾਹੀਦਾ। ਇਹਦੇ ਤੋਂ ਕੋਈ ਸ਼ੰਕਾ ਨਹੀਂ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਇਹਦੇ ਬਾਰੇ ਵਿਚਾਰ ਕਰਕੇ ਇਹ ਦੇਖਿਆ ਜਾਵੇ ਵੀ ਕਿਸ ਤਰੀਕੇ ਨਾਲ ਇਹ ਕੰਮ ਜਿਹੜਾ ਪ੍ਰੋਫਿਟੇਬਲ ਹੋ ਕੇ ਇਹਨੂੰ ਚਾਲੂ ਕੀਤਾ ਜਾ ਸਕਦਾ। ਪਰ ਮੇਰਾ ਸਵਾਲ ਇਹ ਆ ਕਿ ਉਹਦੇ ਪਿੱਛੇ ਮਨਦੀਪ ਸਿੰਘ ਮੰਨੇ ਦੀ ਮਨਸ਼ਾ ਕੀ ਹੈ? ਮਨਸ਼ਾ ਕੇਵਲ ਠੱਗੀ ਠੋਰੀ ਜੋ ਪਹਿਲਾਂ ਚੱਲਦੀ ਰਹੀ ਹੈ। ਹੁਣ ਇਸ਼ੂ ਕੀ ਆ ਵੀ ਅੰਮ੍ਰਿਤਸਰ ਕਾਰਪੋਰੇਸ਼ਨ ਤੇ ਟਰਸਟ ਦੇ ਕੁਝ ਟੈਂਡਰ ਪੈਂਡਿੰਗ 'ਚ ਨੇ, ਕੁਝ ਵਰਕ ਆਰਡਰ ਪੈਂਡਿੰਗ ਦੇ ਵਿੱਚ ਨੇ ਜਿਹੜੇ ਜਾਰੀ ਨਹੀਂ ਕੀਤੇ ਜਾ ਰਹੇ। ਹੁਣ ਅੰਮ੍ਰਿਤਸਰ ਦੇ ਜਿਹੜੇ BRTS ਦੇ EMPLOYEE ਜਿਹੜੇ ਬੇਰੋਜ਼ਗਾਰ ਨੇ ਵਿਚਾਰੇ, ਉਹਨਾਂ ਦੇ ਪਰਿਵਾਰਾਂ ਨੂੰ ਨਾਲ ਲੈ ਕੇ ਕਿਵੇਂ ਉਹਨਾਂ ਦਾ ਇਸਤੇਮਾਲ ਕੀਤਾ ਜਾਂਦਾ, ਕਿ ਉਹਨਾਂ ਦੇ ਪਰਿਵਾਰਾਂ ਨੂੰ ਲੈ ਕੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਮਿਲਿਆ ਜਾਂਦਾ। ਕਿਉਂ ਮਿਲਿਆ ਜਾਂਦਾ ਕਿ ਅੱਜ ਮੈਮੋਰੈਂਡਮ ਦੇ ਕੇ ਚੱਲੇ ਆ ਤੇ ਆਹ ਮੇਰੇ ਟੈਂਡਰ ਕੱਢ ਦਿਓ, ਨਹੀਂ ਤੇ ਇਹਨਾਂ ਦੇ ਸਿਰ ਉੱਤੇ ਤੁਹਾਡੇ ਤੇ ਪ੍ਰੈਸ਼ਰ ਬਣਾ ਕੇ ਤੁਹਾਡੀ ਸਰਕਾਰ ਦੀ ਵੀ ਭੰਡੀ ਕਰੂੰਗਾ, ਅਗਾਂਹ ਚੋਣ ਆ ਰਹੀ ਹੈ, ਤੇ ਇਹਦੇ ਬਾਹਰ ਧਰਨਾ ਵੀ ਲਾਊਂਗਾ, ਕਿਉਂਕਿ ਅਸੀਂ ਪੁਰਾਣੇ ਨਾਲ ਰਹੇ ਹਾਂ, ਇਹ ਕੁਝ ਚੱਲਦਾ ਰਿਹਾ। ਮੇਰੀ ਉਹਨਾਂ BRTS ਦੇ ਮੁਲਾਜ਼ਮਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਗਲਤ ਹੱਥਾਂ ਦੇ ਵਿੱਚ ਆ ਗਏ ਹੋ। EMC ਜਦੋਂ ਕਾਂਡ ਵਾਪਰਿਆ ਸੀਗਾ ਹਸਪਤਾਲ ਦਾ, ਕਿੰਨੀ ਦੁਨੀਆ ਇਹਦੇ ਮਗਰ ਤੁਰੀ ਸੀ, ਉਹਨਾਂ ਦਾ ਕੀ ਬਣਿਆ? ਜਿਹੜੇ ਪੁਰਾਣੇ ਇਨਸੀਡੈਂਟ ਇਹ ਚੁੱਕਦਾ ਆ, ਉੱਤੇ ਕਾਰਵਾਈ ਕਿਹੜੀ ਹੁੰਦੀ ਆ? ਇਹ ਕੇਵਲ ਲੋਕਾਂ ਨੂੰ ਤੇ ਸਾਡੇ ਸਮਾਜ ਨੂੰ ਵਰਤ ਕੇ ਇਹਦਾ ਆਪਣਾ ਜਿਹੜਾ ਬਲੈਕਮੇਲਿੰਗ ਦਾ ਸਿਸਟਮ ਚੱਲਿਆ ਹੋਇਆ, ਉਹ ਚੱਲ ਰਿਹਾ। ਇਹ ਕਹਿੰਦਾ ਕਾਰਪੋਰੇਸ਼ਨ ਗਲਤ ਹੈ, ਕਾਰਪੋਰੇਸ਼ਨ ਨੇ ਉਹਨੂੰ ਬੰਦ ਕੀਤਾ ਕਿਉਂਕਿ ਘਾਟੇ ਦਾ ਸੌਦਾ ਸੀਗਾ। ਇਹਦੇ ਆਪਣੇ ਘਰ ਦੇ ਬਾਹਰ ਜਿਹੜੀ 250-250 ਗੱਜ ਦੀ ਜਿਹੜੀ ਗ੍ਰੀਨ ਬੈਲਟ ਆ, ਦੇਖੋ ਉੱਥੇ ਗੁਰਦੁਆਰਾ ਸਾਹਿਬ ਆ ਛੇਵੀਂ ਪਾਤਸ਼ਾਹੀ, ਸਾਰੇ ਲੋਕ ਉੱਥੇ ਮੱਥਾ ਟੇਕਣ ਜਾਂਦੇ ਨੇ, ਬੜੇ ਬੜੇ ਵੱਡੇ ਪ੍ਰੋਗਰਾਮ ਜਿਹੜੇ ਆ, ਵਿਆਹ ਸ਼ਾਦੀਆਂ ਦੇ, ਭੋਗਾਂ ਦੇ ਉੱਥੇ ਹੁੰਦੇ ਨੇ, ਉੱਥੇ ਪਾਰਕਿੰਗ ਦੀ ਦਿੱਕਤ ਹੈ। ਉਹ ਤੇ ਇਹਨੇ ਘਰ ਮਲਿਆ ਹੋਇਆ ਅੱਗੇ ਜਗ੍ਹਾ ਉਹਨੂੰ ਬੜਾ ਵਧੀਆ ਤਰੀਕੇ ਨਾਲ। ਤੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਨਿਊ ਅੰਮ੍ਰਿਤਸਰ ਦੇ ਵਿੱਚ ਸਾਡੀ ਕਾਰਪੋਰੇਸ਼ਨ ਆ ਤੇ ਟਰਸਟ ਆ, ਉਹ ਕਾਰਵਾਈ ਕਰਦੀ, ਲੋਕਾਂ ਦੀ ਗ੍ਰੀਨ ਬੈਲਟਾਂ ਤੋੜੀਆਂ ਜਾਂਦੀਆਂ ਤੇ ਲੋਕੀ ਰੋਂਦੇ ਨੇ। ਪਰ ਇੱਥੇ ਇਹੋ ਜਿਹਾ ਕੀ ਹੋਇਆ ਵੀ ਇਹਦੀ ਗ੍ਰੀਨ ਬੈਲਟ ਤੋੜਨ ਦੀ ਕੋਈ ਹਿੰਮਤ ਨਹੀਂ ਕਰਦਾ? ਕੀ ਇਹ ਅਫਸਰ ਇਹ ਤੋਂ ਡਰਦੇ ਨੇ? ਕੀ ਇਹ ਰਲੀ ਮਿਲੀ ਚੱਲਦੀ ਹੈ? ਅਗਲੀ ਗੱਲ, ਜਦੋਂ ਮਨਦੀਪ ਸਿੰਘ, ਮੈਂ ਉੱਥੇ ਜਾਂਦਾ ਆ, ਮੈਂ ਆਪਣੀ ਗੱਲ ਰੱਖਦਾ ਤੇ ਇਹਦੇ ਸਾਥੀ ਮੈਨੂੰ ਉੱਥੇ ਵੇਖ ਲੈਂਦੇ ਨੇ। ਬਿਲਕੁਲ ਜੀ, ਮੈਂ ਇਹ ਬਿਲਕੁਲ ਇੱਕ ਵਾਰੀ ਮੈਂ ਪੂਰਾ ਬਰੀਫ ਕਰਦਾ, ਉਸ ਤੋਂ ਬਾਅਦ ਤੁਹਾਡੇ ਸਾਰਿਆਂ ਦੇ ਕੁਐਸਚਨ ਲੈ ਲੂੰਗਾ। ਜਦੋਂ ਮੈਂ ਕਾਰਪੋਰੇਸ਼ਨ ਦਫ਼ਤਰ ਪਹੁੰਚਦਾ ਆ ਤੇ ਇਹਦੇ ਨਾਲ ਤਿੰਨ ਸਾਥੀ ਸੀਗੇ, ਤਿੰਨ ਸਾਥੀ, ਚੌਥਾ ਇਹ, ਪੰਜਵਾਂ ਡਰਾਈਵਰ ਤੇ ਬਾਕੀ ਸਿਕਿਉਰਿਟੀ ਗਾਰਡ ਸੀਗੇ, ਗਨਮੈਨ ਸੀਗੇ। ਤੇ ਇਹਦਾ ਇੱਕ ਸਾਥੀ ਮੇਰੇ ਵੱਲ ਵੇਖ ਕੇ ਉਸੇ ਵੇਲੇ ਫੋਨ ਘੁਮਾਉਣੇ ਸ਼ੁਰੂ ਕਰ ਦਿੰਦਾ ਕਿ ਬਬਲੂ ਆ ਗਿਆ ਆ ਤੇ ਸਾਨੂੰ ਬੰਦੇ ਚਾਹੀਦੇ ਆ। ਉਹ ਉੱਥੇ ਪਾਲੇ ਹੋਏ ਗੁੰਡੇ ਉੱਥੇ ਬੁਲਾਉਂਦੇ ਨੇ ਤੇ ਉਹ ਉੱਥੇ ਖਲੋ ਜਾਂਦੇ ਨੇ। ਮੈਨੂੰ ਪਤਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ, ਪਰ ਮੈਂ ਡਰ ਲਾਹ ਕੇ ਤੁਰਿਆ ਹੋਇਆ। ਤੇ ਉਹ ਜਦੋਂ ਸਾਰਾ ਮੈਂ ਦੇਖ ਲੈਂਦਾ ਵਾਂ, ਜਦੋਂ ਮੀਡੀਆ ਨੂੰ ਸੰਬੋਧਨ ਕਰ ਰਿਹਾ ਹੁੰਦਾ ਮਨਦੀਪ ਮੰਨਾ, ਤੇ ਮੈਂ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਕਿ ਜਦੋਂ ਇਹਨੂੰ ਸੁਣ ਲੋਗੇ ਤੇ ਮੇਰੀ ਗੱਲ ਵੀ ਸੁਣ ਲਿਓ, ਤਾਂ ਕਿ BRTS ਵਾਲੇ EMPLOYEES ਨੂੰ ਵੀ ਸਮਝ ਆ ਜਾਏ ਵੀ ਤੁਹਾਨੂੰ ਵਰਤ ਕਿੱਥੇ ਰਿਹਾ। ਫਿਰ ਉਹਦੇ ਬਾਅਦ ਜਦੋਂ ਇਹ ਮੈਂ ਬੋਲਣ ਲੱਗਦਾ ਆ ਤੇ ਮਨਦੀਪ ਸਿੰਘ ਮੰਨਾ ਆਪਣੇ ਇੱਕ ਸਾਥੀ ਨੂੰ ਇਸ਼ਾਰਾ ਕਰਦਾ ਆ ਵੀ ਇਹਦੇ ਗਲ ਪੈ ਜਾਓ। ਉਹ ਜਿਹੜਾ ਸਾਥੀ ਹੈ, ਉਹ ਆਪ ਤੇ ਉਹਦੇ ਜਿਹੜੇ ਬੁਲਾਏ ਹੋਏ ਗੁੰਡੇ, ਉਹ ਮੇਰੇ ਤੇ ਅਟੈਕ ਕਰਦੇ ਨੇ, ਜਾਨਲੇਵਾ ਹਮਲਾ ਕਰਦੇ, ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਜਿਹੜੇ ਉਹ ਸਾਡੇ ਮਾਨਯੋਗ ਕਮਿਸ਼ਨਰ ਕਾਰਪੋਰੇਸ਼ਨ ਨੇ, ਉਹਨਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਨੇ, ਉਹ ਇਕੱਠੇ ਹੋ ਕੇ ਮੇਰਾ ਬਚਾਅ ਕਰਦੇ ਨੇ, ਮੇਰਾ ਉੱਥੋਂ ਬਚਾਅ ਹੁੰਦਾ। ਉਹ ਕਿਤੇ ਕਿਸੇ ਕਮਰੇ 'ਚ ਮੈਨੂੰ ਬਿਠਾਉਂਦੇ ਨੇ ਵੀ ਜਿੰਨੀ ਦੇਰ ਉਹ ਜਾਂਦੇ ਨਹੀਂ, ਤੁਸੀਂ ਇੱਥੇ ਵੇਟ ਕਰੋ। ਉਹ ਮੇਰਾ ਬਚਾਅ ਹੋ ਜਾਂਦਾ। ਮੈਂ ਮੰਨਾ ਜੀ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਇਹ ਨਵਜੋਤ ਸਿੰਘ ਸਿੱਧੂ ਬਾਰੇ, ਬਿਕਰਮ ਮਜੀਠੀਆ ਬਾਰੇ, ਸੁਖਬੀਰ ਬਾਦਲ ਬਾਰੇ, ਕੈਪਟਨ ਅਮਰਿੰਦਰ ਸਿੰਘ ਬਾਰੇ ਉਹਨਾਂ ਦੀ ਸਰਕਾਰਾਂ ਦੇ ਵਿੱਚ ਹੀ ਬੋਲਦਾ ਸੀਗਾ, ਤੇ ਕੀ ਕਿਸੇ ਨੇ ਇਹਦੇ ਤੇ ਅਟੈਕ ਕੀਤਾ? ਕਿ ਇੰਨੀ ਬੁਖਲਾਹਟ ਮੇਰੇ ਕੋਲ, ਮੈਂ ਤੇ ਇੱਕ ਆਮ ਜਿਹਾ ਨੌਜਵਾਨ, ਇੱਕ ਆਮ ਜਿਹੇ ਘਰ ਦਾ ਬੰਦਾ ਆ, ਤੇ ਮੇਰੀ ਗੱਲ ਤੇ ਇੰਨੀ ਚੁੱਭ ਗਈ ਕਿ ਜਾਨੋਂ ਮਰਵਾਉਣ ਤੱਕ ਆ ਗਏ, ਆਪਾਂ ਅਟੈਕ ਕਰਨ ਤੱਕ ਆ ਗਏ। ਇਹ ਰਾਈਟ ਟੂ ਸਪੀਚ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਤੇ ਸਾਡਾ ਰਾਈਟ ਆ ਕਿ ਅਸੀਂ ਜਿੱਥੇ ਚਾਹੀਏ ਆਪਣੀ ਗੱਲ ਰੱਖ ਸਕਦੇ ਹਾਂ ਤੇ ਠੋਕ ਕੇ ਆਪਣੀ ਗੱਲ ਰੱਖਾਂਗੇ। ਤੇ ਇਸ ਤਰ੍ਹਾਂ ਮੰਨਾ ਜੀ ਗੱਲਾਂ ਦਬਾਉਣ ਨਾਲ ਇਹ ਦੱਬੀਆਂ ਜਾਂਦੀਆਂ। ਮੇਰੀ ਸਰਕਾਰ ਨੂੰ ਵੀ ਬੇਨਤੀ ਆ ਕਿ ਜਦੋਂ ਕੋਈ ਬੰਦਾ ਠੱਗ ਤਗੜਾ ਹੋਵੇ ਨਾ, ਉਹਦੀ ਸਪੀਡ ਹੁੰਦੀ 40 ਦੀ, ਤੇ ਜਦੋਂ ਉਹਨੂੰ 6 ਗਨਮੈਨ ਦੇ ਦਈਏ ਨਾ, ਉਹਨਾਂ ਦੀ ਵੀ 40 40 ਦੀ ਸਪੀਡ ਨਾਲ ਜੋੜ ਲੈਂਦਾ। 6 ਚੌਕਾ 24, 240 ਤੇ 40 ਮਿਲਾ ਕੇ 280 ਦੀ ਇਹਦੀ ਸਪੀਡ ਹੋ ਗਈ ਜਿੱਦਣ ਦੀ ਸਿਕਿਉਰਿਟੀ ਦਿੱਤੀ। ਹੁਣ ਇਹ ਪਹਿਲਾਂ 40 ਦੀ ਸਪੀਡ ਤੇ ਠੱਗੀ ਮਾਰਦਾ ਸੀ, ਹੁਣ 280 ਦੀ ਸਪੀਡ ਤੇ ਠੱਗੀ ਮਾਰਦਾ, ਕਿਉਂਕਿ ਬੰਦਾ ਉਹ ਭਲਾ ਮਾਨਸ। ਉਹਨਾਂ ਦੇ ਬੁਰੇ ਹਾਲਾਤ ਨੇ, ਉਹਨਾਂ ਦੇ ਕਦੀ ਨਬਜ ਫੜ ਕੇ ਦੇਖਿਓ। ਰੋਟੀ ਪਾਣੀ ਤੋਂ ਆਤਰ ਨੇ, ਇਹਦੇ ਨਾਲ ਕਿਤੇ ਜਾਂਦੇ ਨੇ। ਇੱਕ ਦਿਨ ਕੀ ਹੋਇਆ, ਚੰਡੀਗੜ੍ਹ ਜਾ ਰਿਹਾ ਸੀਗਾ ਤੇ ਨਾਲ ਦੇ ਵਿਚਾਰੇ ਜਿਹਨੂੰ ਰੋਟੀ ਤੇ ਰਾਹ 'ਚ ਖਾਣੀ ਹੈ ਨਾ, ਜੇ ਤੁਸੀਂ ਖਾਣ ਲੱਗੇ ਹੋ, ਸ਼ਾਹੂਕਾਰ ਹੈ ਨਾ ਵੱਡਾ, ਪੈਸੇ ਬੜੇ ਦਾਨ ਕਰਦਾ ਅੱਜ ਕੱਲ੍ਹ। ਇਸ ਦੇ ਸਾਰੇ ਮੁਲਾਜ਼ਮਾਂ ਨੂੰ, ਜਿੰਨੇ ਵੀ ਉੱਥੇ ਕੰਮ ਕਰਦੇ ਸੀਗੇ, ਮੇਰੀ ਉਹਨਾਂ ਨਾਲ ਹਮਦਰਦੀ ਹੈ ਤੇ ਮੈਂ ਚਾਹੁੰਦਾ ਆ ਕਿ BRTS ਚੱਲਣਾ ਚਾਹੀਦਾ, ਸਾਡੇ ਸ਼ਹਿਰ ਨੂੰ ਇਹ ਤੋਂ ਮਤਲਬ ਇਹਦਾ ਸੁੱਖ ਮਿਲਣਾ ਚਾਹੀਦਾ। ਇੰਨੇ ਪੈਸੇ ਸਾਡੀ ਸਰਕਾਰ ਨੇ ਸਾਡੇ ਜੇਬਾਂ ਦੇ ਖਰਚੇ ਨੇ, ਚਾਹੇ ਉਹ ਅਕਾਲੀਆਂ ਨੇ ਖਰਚੇ, ਚਾਹੇ ਕਾਂਗਰਸੀਆਂ ਨੇ ਖਰਚੇ, ਇਹ ਚੱਲਣਾ ਚਾਹੀਦਾ, ਫਾਇਦਾ ਹੋਵੇ। ਪਰ ਉਹ ਮੁਲਾਜ਼ਮਾਂ ਨੂੰ ਬੇਨਤੀ ਆ, ਤੁਹਾਡਾ ਮਸਲਾ ਮੈਂ ਤੁਹਾਡੇ ਨਾਲ ਚੱਲੂੰਗਾ ਜਿੱਥੇ ਤੁਸੀਂ ਮੇਰੀ ਜ਼ਰੂਰਤ ਸਮਝਦੇ ਹੋ। ਦੇਖੋ, ਮੇਰੇ ਹੱਥ ਕੋਈ ਤਾਕਤ ਨਹੀਂ, ਪਰ ਮੈਂ ਜਿੰਨੇ ਜੋਗਾ ਹੈਗਾ, ਮੈਨੂੰ ਬਿਠਾਓ ਧਰਨੇ ਤੇ, ਕਿੱਥੇ ਬਿਠਾਉਣਾ, ਕਿੰਨੇ ਦਿਨ ਬਿਠਾਉਣਾ, ਮੈਂ ਬਹਿਨਾ ਤੁਹਾਡੇ ਨਾਲ। ਸਿੰਪਲ ਜਿਹਾ ਮੇਰਾ ਸੌਖਾ ਜਿਹਾ ਸਵਾਲ ਆ। ਦੇਖੋ, ਮੈਂ ਪਿਛਲੇ ਸਮੇਂ ਦੌਰਾਨ ਗਲਤੀ ਕੀਤੀ, ਉਹਦੀ ਮੈਂ ਮਾਫੀ ਵੀ ਕਈ ਵਾਰੀ ਮੰਗ ਚੁੱਕਾ, ਫਿਰ ਮੰਗਦਾ। ਮੰਨਾ ਜੀ ਦਾ ਸੋਰਸ ਆਫ ਇਨਕਮ ਕੀ ਜੇ? ਤੁਹਾਨੂੰ ਵੀ ਮੈਨੂੰ ਵੀ ਦੱਸੋ, ਪੰਜਾਬ ਦੇ ਹਰ ਨੌਜਵਾਨ ਨੂੰ ਦੱਸੀਏ ਤੇ ਰੁਪਈਆ 100 ਕਰੋੜ ਕਿਸ ਤਰ੍ਹਾਂ ਇਕੱਠਾ ਕਰੀਦਾ 6 ਸਾਲ ਦੇ ਵਿੱਚ। ਬਲੈਕਮੇਲਿੰਗ ਕਰਕੇ, ਠੇਕੇਦਾਰੀ ਕਰਕੇ। ਇਹ ਜਿਹੜਾ ਤੁਹਾਨੂੰ ਸਿਸਟਮ ਦੱਸਿਆ ਵੀ ਜਿਵੇਂ ਇਸ ਤਰ੍ਹਾਂ ਵਰਤਣਾ ਲੋਕਾਂ ਨੂੰ, ਜਿਵੇਂ EMC ਦੇ ਉਹ ਧਰਨਾ ਲਾ ਲਿਆ, ਮੁੜ ਕੇ ਲੋਕੀ ਨਾਲ ਨਾਲ ਤੇ ਮੁੜ ਕੇ ਉਹਨਾਂ ਸੈਟਿੰਗ ਕਰ ਲਈ। ਅੱਗੇ ਆ ਜਾਓ, ਇਹ ਪਿੱਛੇ ਜਿਹੇ ਇੱਕ ਹੋਟਲ ਹੈਗਾ ਸਾਡੇ ਰੇਲਵੇ ਸਟੇਸ਼ਨ ਦੇ ਸਾਹਮਣੇ, ਉਹ ਪਿੱਛੇ ਘਰ ਡਿੱਗ ਪਏ ਬੜੇ ਬੜੇ, ਲੋਕ ਵਿਚਾਰੇ ਤੰਗ ਉੱਥੇ, ਤੇ ਉਹਨਾਂ ਨੇ ਇਹਨੂੰ ਚੁਣਿਆ ਅੱਗੇ ਲਾ ਕੇ। ਤੇ ਜਿਹੜਾ ਹੋਟਲ ਦਾ ਮਾਲਕ ਸੀਗਾ, ਉਹਨਾਂ ਨੇ ਗਣ ਤੋਂ ਪਹਿਲਾਂ ਕਰ ਆਇਆ ਕਿ ਤੇਰਾ ਮੈਂ ਰਾਜ਼ੀਨਾਮਾ ਕਰਾ ਦੂੰਗਾ, ਤੂੰ ਚਿੰਤਾ ਨਾ ਲਾ।
ਹੁਣ ਜਿਹੜੇ ਵਿਚਾਰੇ ਪੀੜਤ ਸੀਗੇ, ਉਹ ਸੋਚਦੇ ਸੀ ਸਾਡੇ ਵੱਲ ਦਾ ਮੰਨਾ, ਤੇ ਉਹਨੇ ਆਪਣਾ ਪਪਟ ਛੱਡਿਆ ਸੀਗਾ। ਇਹਨੇ ਬਿਠਾ ਕੇ ਉਹਨਾਂ ਦੀ ਸੈਟਿੰਗ ਕਰਕੇ ਆਪਣੀ ਕਮਿਸ਼ਨ ਟੁੱਕੀ ਸੀਗੀ। ਜਿਵੇਂ ਉਹ ਕਰਦੇ ਨਹੀਂ ਅੱਜ ਕੱਲ੍ਹ, ਲੈਣ ਦੇਣ ਦਾ ਝਗੜਾ ਹੋਵੇ ਤੇ ਉਹ ਕਹਿੰਦੇ, ਭਾਈ ਸਾਹਿਬ, ਜੋ ਦਵਾਉਂਗਾ ਤਾਂ 20% ਲਵਾਂਗਾ, ਤੇ ਜਿੰਨੇ ਲੈਣਾ ਹੁੰਦਾ ਉਹਨੂੰ ਕਹਿੰਦੇ। ਯਾਰ, ਪਿਛਲੀ ਵਾਰੀ ਮੈਂ ਤੁਹਾਨੂੰ ਦਿਖਾਈਆਂ ਸੀਗੀਆਂ ਗੱਡੀਆਂ ਦੇ ਕਾਗਜ਼ ਦਿਖਾਏ, ਫਿਰ ਉਹ ਚੀਜ਼ ਨੂੰ ਰਿਪੀਟ ਕਰਨਾ ਹੁੰਦਾ ਤੇ ਮੈਂ ਦੁਬਾਰਾ ਪੀਸੀ ਰੱਖ ਲੈਂਦਾ।